ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Desh Duniya ਚੈਨਲ। ਮੈਂ ਹਾਂ ਜੀ ਸੁਰਿੰਦਰ ਛਿੰਦਾ। ਅੱਜ ਅਸੀਂ ਪਹੁੰਚੇ ਜੀ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ, ਦਮਦਮਾ ਸਾਹਿਬ ਦੀ ਗੁਰਦੁਆਰਾ ਸਾਹਿਬ ਤੇ ਪਹੁੰਚੇ ਅਸੀਂ। ਅਸੀਂ ਤਸਵੀਰਾਂ ਦਿਖਾ ਰਹੇ ਤੁਹਾਨੂੰ ਲਗਾਤਾਰ। ਗੱਲਬਾਤ ਕਰਾਵਾਂਗਾ ਤੁਹਾਡੀ ਹੈੱਡ ਗ੍ਰੰਥੀ ਸਾਹਿਬ ਜੀ ਨਾਲ ਵੀ ਇਸ ਗੁਰਦੁਆਰੇ ਦਾ ਇਤਿਹਾਸ ਕੀ ਹੈ, ਜਾਂ ਲੋਕਾਂ ਕੋਲ ਜਾਣਾਂਗੇ ਵੀ ਇਸ ਦੀ ਇਤਿਹਾਸ ਬਾਰੇ ਜਾਣਕਾਰੀ ਲਵਾਂਗੇ, ਲੋਕਾਂ ਨੂੰ ਅਵੇਅਰ ਕਰਾਂਗੇ। ਆਓ ਤੁਹਾਡੀ ਗੱਲ ਕਰਾਂਗੇ ਹੈੱਡ ਗ੍ਰੰਥੀ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅਸੀਂ ਲੁਧਿਆਣੇ ਤੋਂ ਸਪੈਸ਼ਲ ਸਾਡੀ ਟੀਮ ਉੱਥੇ ਪਹੁੰਚੀ ਹੈ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਨ ਵਾਸਤੇ। ਕੀ ਕਹਿਣਾ ਚਾਹੁੰਦੇ ਹੋ ਇਸ ਗੁਰਦੁਆਰਾ ਸਾਹਿਬ?
ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਇਹ ਪਾਵਨ ਅਸਥਾਨ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਨਾਮ ਨਾਲ ਪੂਰੇ ਸੰਸਾਰ ਭਰ ਵਿੱਚ ਜਾਣਿਆ ਜਾਂਦਾ ਹੈ। ਖਾਲਸਾ ਪੰਥ ਦਾ ਚੌਥਾ ਮਹਾਨ ਤਖਤ ਹੈ। ਧੰਨ ਗੁਰੂ ਤੇਗ ਬਹਾਦਰ ਸਤਿਗੁਰਾਂ ਨੇ ਪਾਵਨ ਸਥਾਨ ਤੇ ਆ ਕੇ ਬਚਨ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਹਾਨ ਯੋਧਾ, ਮਹਾਨ ਪਰਉਪਕਾਰੀ ਇੱਥੇ ਆਵੇਗਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਰਸਨਾ ਦੇ ਬੋਲ ਅਟਲ ਹੋਏ। ਸ੍ਰੀ ਮੁਕਤਸਰ ਸਾਹਿਬ ਦੀ ਜੰਗ ਤੋਂ ਉਪਰੰਤ ਕਲਗੀਧਰ ਪਿਤਾ ਜੀ ਇਸ ਪਾਵਨ ਸਥਾਨ ਤੇ ਆਉਣਾ ਕਰਦੇ ਨੇ। ਤਖਤ ਸਾਹਿਬ ਜੀ ਦੇ ਨਾਲ ਹੀ ਪਾਵਨ ਸਥਾਨ ਗੁਰਦੁਆਰਾ ਦਮਦਮਾ ਸਾਹਿਬ ਜੀ ਹੈ, ਜਿਸ ਮੁਕਾਮ ਤੇ ਕਲਗੀਧਰ ਪਿਤਾ ਜੀ ਨੇ ਜੰਗ ਵਾਲਾ ਕਮਰ ਕਸਾ ਖੋਲ੍ਹ ਕੇ ਬੈਠ ਕੇ ਦਮ ਲਿਆ, ਇਸ ਕਰਕੇ ਇਸ ਪਾਵਨ ਸਥਾਨ ਦਾ ਨਾਮ ਦਮਦਮਾ ਸਾਹਿਬ ਜੀ ਪਿਆ। ਇੱਥੇ ਹੀ ਕਲਗੀਧਰ ਪਿਤਾ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਇੱਕ ਓੰਕਾਰ ਤੋਂ ਲੈ ਕੇ ਸੰਪੂਰਨਤਾ ਤੱਕ ਗੁਰਬਾਣੀ ਕੰਠ ਉਚਾਰਨ ਕਰਦੇ ਹਾਂ। ਭਾਈ ਮਨੀ ਸਿੰਘ ਜੀ ਨੂੰ ਲਿਖਾਰੀ, ਬਾਬਾ ਦੀਪ ਸਿੰਘ ਜੀ ਨੂੰ ਸਹਿ ਲਿਖਾਰੀ ਲਗਾ ਕੇ ਗੁਰੂ ਪਿਤਾ ਧੰਨ ਗੁਰੂ ਤੇਗ ਬਹਾਦਰ ਸਤਿਗੁਰਾਂ ਦੀ ਬਾਣੀ ਦਰਜ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪੂਰਨਤਾ ਵੀ ਪਾਵਨ ਸਥਾਨ ਤੇ ਕਰਵਾਈ। ਇਤਿਹਾਸ ਦੇ ਬੋਲ ਨੇ, ਅਬ ਦਰਬਾਰ ਦਮਦਮਾ ਹੈ ਜਹਾਂ, ਤੰਬੂ ਲਗਵਾਏ ਕੈ ਗੁਰ ਤਹਾਂ। ਮਨੀ ਸਿੰਘ ਕੋ ਲਿਖਨ ਬਿਠਾਇ ਕੈ, ਗੁਰੂ ਨਾਨਕ ਦਾ ਧਿਆਨ ਧਰੈ ਕੈ। ਨਿਤ ਪ੍ਰਤ ਗੁਰੂ ਉਚਾਰੀ ਜੈਸੇ, ਬਾਣੀ ਲਿਖੀ ਮਨੀ ਸਿੰਘ ਤੈਸੇ। ਸੋ ਖਾਲਸਾ ਜੀ, ਜੋ ਕਲਮ ਸਿਆਹੀ ਬਚੀ ਤੇ ਵਰਤੀ, ਕੁਝ ਨਵੀਆਂ ਕਲਮਾਂ ਕਢਵਾ ਕਰਕੇ ਕਲਗੀਧਰ ਪਿਤਾ ਜੀ ਨੇ ਤਖਤ ਸਾਹਿਬ ਜੀ ਦੇ ਨਾਲ ਹੀ ਪਾਵਨ ਸਥਾਨ ਗੁਰਦੁਆਰਾ ਲੇਖਨਸਰ ਸਾਹਿਬ ਹੈ, ਜਿਸ ਸਰੋਵਰ ਦੇ ਵਿੱਚ ਕਲਗੀਧਰ ਪਿਤਾ ਜੀ ਨੇ ਉਹ ਸਮੱਗਰੀ ਜਲ ਪ੍ਰਵਾਹ ਕਰਦਿਆਂ ਪਾਵਨ ਸਥਾਨ ਨੂੰ ਗੁਰੂ ਕਾਂਸ਼ੀ ਦਾ ਵਰਦਾਨ ਦਿੰਦਿਆਂ ਬਚਨ ਕੀਤਾ ਸੀ ਵੀ ਜੋ ਵੀ ਪ੍ਰਾਣੀ ਇਸ ਪਾਵਨ ਸਥਾਨ ਤੇ ਆ ਕੇ ਭਾਵਨਾ ਦੇ ਨਾਲ ਗੁਰਮੁਖੀ 35 ਲਿਖੇਗਾ, ਗੁਰਮੁਖੀ 35 ਗਿਆਨ ਦੀ ਪ੍ਰਾਪਤੀ ਹੋਵੇਗੀ, ਵਿਦਵਾਨ ਬਣੇਗਾ। ਇਤਿਹਾਸ ਦੇ ਬੋਲ ਨੇ, ਇਹ ਹੈ ਪ੍ਰਗਟ ਹਮਾਰੀ ਕਾਂਸ਼ੀ ਪੜ੍ਹੈ ਇਹਾਂ ਢੋਰ ਮਤ ਰਾਸੀ। ਲੇਖਕ ਗੁਣੀ ਕਵਿੰਦ ਗਿਆਨੀ ਬੁੱਧ ਸਿੰਧ ਹਵੈ ਹਿਤ ਆਨੀ। ਤਿਨ ਕੇ ਕਾਰਨ ਕਲਮ ਘੜ ਦੇਤ ਪ੍ਰਗਟ ਹਮ ਡਾਰ। ਸਿੱਖ ਸਖਾਇਤ ਪੜੇਂਗੇ ਹਮਰੇ ਕਈ ਹਜ਼ਾਰ। ਸੋ ਖਾਲਸਾ ਜੀ, ਇੱਥੇ ਹੀ ਕਲਗੀਧਰ ਪਿਤਾ ਜੀ ਨੇ ਖਾਲਸਾ ਪੰਥ ਨੂੰ ਪੁੱਤਰ ਬਣਾ ਕੇ ਮਾਤਾ ਸਾਹਿਬ ਕੌਰ ਜੀ ਦੀ ਪਾਵਨ ਪਵਿੱਤਰ ਝੋਲੀ ਵਿੱਚ ਪਾਇਆ। ਜਦੋਂ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਨੇ ਪਾਵਨ ਸਥਾਨ ਤੇ ਆ ਕੇ ਕਲਗੀਧਰ ਪਿਤਾ ਜੀ ਨੂੰ ਮਿਲਣਾ ਕੀਤਾ ਸੀ ਤੇ ਸਜੇ ਦੀਵਾਨ ਦੇ ਵਿੱਚ ਮਾਤਾ ਜੀ ਹੋਰਾਂ ਨੂੰ ਚਾਰ ਸਾਹਿਬਜ਼ਾਦੇ, ਬਿਰਧ ਮਾਤਾ ਗੁਜਰ ਕੌਰ ਨਜ਼ਰ ਨਾ ਆਏ। ਤਾਂ ਕਲਗੀਧਰ ਪਿਤਾ ਜੀ ਨੂੰ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ ਨੇ ਬੇਨਤੀ ਕੀਤੀ ਸੀ, ਸਤਿਗੁਰੂ ਜੀ, ਚਾਰ ਸਾਹਿਬਜ਼ਾਦੇ, ਬਿਰਧ ਮਾਤਾ ਗੁਜਰ ਕੌਰ ਨਜ਼ਰ ਨਹੀਂ ਆ ਰਹੇ, ਕਿੱਥੇ ਨੇ? ਉਸ ਸਮੇਂ ਖਾਲਸਾ ਪੰਥ ਵੱਲ ਕਲਗੀਧਰ ਪਿਤਾ ਜੀ ਨੇ ਇਸ਼ਾਰਾ ਕਰਕੇ ਬਚਨ ਕੀਤਾ ਸੀ, ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਬਿਹਾ ਇਹ ਜੀਵਤ ਕਈ ਹਜ਼ਾਰ। ਇੱਥੇ ਹੀ ਕਲਗੀਧਰ ਪਿਤਾ ਜੀ ਨੇ ਸਿੱਖੀ ਸਿਦਕ ਦੀ ਪਰਖ ਕੀਤੀ ਸੀ। ਭਾਈ ਉਦੈ ਸਿੰਘ ਲਾਹੌਰ ਨਿਵਾਸੀ ਵੱਲੋਂ ਭੇਟ ਕੀਤੀ ਬੰਦੂਕ ਦੇ ਨਾਲ, ਤੇ ਇਲਾਕੇ ਦਾ ਚੌਧਰੀ ਭਾਈ ਡੱਲ ਸਿੰਘ ਆਪਣੀ ਫੌਜ ਦਾ ਮਾਣ ਕਰਦਾ ਸੀ ਤੇ ਭਾਈ ਉਦੈ ਸਿੰਘ ਆਪਣੀ ਬਣਾਈ ਬੰਦੂਕ ਦਾ ਮਾਣ ਕਰਦਾ ਸੀ। ਕਲਗੀਧਰ ਪਿਤਾ ਜੀ ਨੇ ਭਾਈ ਡੱਲ ਸਿੰਘ ਜੀ ਨੂੰ ਬੇਨਤੀ ਕੀਤੀ, ਹੁਕਮ ਕੀਤਾ ਕਿ ਲਿਆ ਆਪਣੀ ਫੌਜ ਦਾ ਕੋਈ ਯੋਧਾ, ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਕਰੀਏ। ਤੇ ਭਾਈ ਡੱਲ ਸਿੰਘ ਜੀ ਨੇ ਆਪਣੀ ਫੌਜ ਨੂੰ ਆਵਾਜ਼ ਦਿੱਤੀ। ਅੱਗੋਂ ਫੌਜ ਨੇ ਉੱਤਰ ਦਿੱਤਾ ਸੀ ਕਿ ਸਾਨੂੰ ਜੰਗ ਯੁੱਧ ਵਿੱਚ ਲੜਾ ਕੇ ਵੇਖੋ, ਮਰੀਏ ਜਾਂ ਮਾਰੀਏ। ਭਾਈ ਡੱਲ ਸਿੰਘ ਜੀ ਸਤਿਗੁਰਾਂ ਪਾਸ ਪਹੁੰਚੇ, ਅੰਤਰਜਾਮੀ ਸਤਿਗੁਰੂ ਜਾਣ ਗਏ। ਸਤਿਗੁਰਾਂ ਨੇ ਫਿਰ ਵਚਨ ਕੀਤਾ, ਭਾਈ ਡੱਲ ਸਿੰਘਾਂ, ਜਾ ਹੁਣ ਸਾਡੇ ਸਿੰਘਾਂ ਦੇ ਵਿੱਚੋਂ ਕਿਸੇ ਇੱਕ ਸਿੰਘ ਨੂੰ ਆਵਾਜ਼ ਦੇਣੀ ਕਰ ਤੇ ਕਹਿਣਾ ਕਰੀਂ, ਕਲਗੀਧਰ ਪਿਤਾ ਜੀ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ, ਕੋਈ ਗੁਰੂ ਪਿਆਰਾ ਸ਼ਹੀਦੀ ਦੇਣ ਲਈ ਆਵੇ। ਭਾਈ ਡੱਲ ਸਿੰਘ ਜੀ ਨੇ ਗੁਰੂ ਕੇ ਪਿਆਰਿਆਂ ਨੂੰ ਆਵਾਜ਼ ਦਿੱਤੀ। ਗੁਰੂ ਕੇ ਪਿਆਰੇ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਸਤਿਗੁਰਾਂ ਪਾਸ ਹਾਜ਼ਰ ਹੋਏ। ਸਤਿਗੁਰਾਂ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਕੀਤਾ। ਸਤਿਗੁਰੂ ਜੀ ਬੰਦੂਕ ਨੂੰ ਥੋੜਾ ਨੀਵਾਂ ਰੱਖਦੇ, ਗੁਰੂ ਪਿਆਰੇ ਵੀਰ ਆਸਣ ਲਾ ਕੇ ਬੈਠ ਜਾਂਦੇ। ਕਲਗੀਧਰ ਪਿਤਾ ਜੀ ਬੰਦੂਕ ਨੂੰ ਉੱਪਰ ਨੂੰ ਚੱਕਦੇ, ਗੁਰੂ ਪਿਆਰੇ ਖੜੇ ਹੋ ਜਾਂਦੇ। ਸਤਿਗੁਰਾਂ ਨੇ ਬੰਦੂਕ ਦਾ ਨਿਸ਼ਾਨਾ ਗੁਰਸਿੱਖਾਂ ਦੇ ਉੱਪਰ ਦੇ ਚਲਾਉਣਾ ਕੀਤਾ, ਗੁਰਸਿੱਖਾਂ ਨੂੰ ਮਾਣ ਬਖਸ਼ਿਆ, ਸਿੱਖੀ ਸਿਦਕ ਦੀ ਪਰਖ ਕੀਤੀ। ਇੱਥੇ ਹੀ ਕਲਗੀਧਰ ਪਿਤਾ ਜੀ ਨੇ ਗੁਪਤ ਖਜ਼ਾਨਾ ਕੱਢ ਕੇ ਗੁਰੂ ਕੇ ਪਿਆਰਿਆਂ ਨੂੰ ਤਨਖਾਹਾਂ ਵੀ ਵੰਡੀਆਂ ਸਨ। ਖਾਲਸਾ ਜੀ, ਇੱਥੇ ਹੀ ਕਲਗੀਧਰ ਪਿਤਾ ਜੀ ਨੇ ਵਿਸਾਖੀ ਦਾ ਦਿਹਾੜਾ ਵੀ ਵੱਡੀ ਪੱਧਰ ਤੇ ਮਨਾਇਆ। ਪਹਿਲਾ ਵਿਸਾਖੀ ਦਾ ਦਿਹਾੜਾ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਮਨਾਇਆ ਗਿਆ। ਦੂਸਰੀ ਵਾਰ ਕਲਗੀਧਰ ਪਿਤਾ ਜੀ ਨੇ ਇਸ ਪਾਵਨ ਸਥਾਨ ਤੇ ਆ ਕੇ ਵਿਸਾਖੀ ਦਾ ਦਿਹਾੜਾ ਮਨਾਇਆ। ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। 1.25 ਲੱਖ ਪ੍ਰਾਣੀ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਲੋਕ ਸੁਖੀਆ ਪਰਲੋਕ ਸੁਹੇਲਾ ਕੀਤਾ ਤੇ ਅਗਲੇ ਦਿਨ ਤਖਤ ਸਾਹਿਬ ਜੀ ਤੋਂ ਮਹੱਲੇ ਦੀ ਆਰੰਭਤਾ ਕਰਕੇ ਗੁਰਦੁਆਰਾ ਮਹੱਲਸਰ ਸਾਹਿਬ ਜਾ ਕੇ ਜੋੜ ਮੇਲੇ ਦੀ ਸੰਪੂਰਨਤਾ ਕੀਤੀ। ਸੋ ਇਸੇ ਹੀ ਮਰਜ਼ਾਦਾ ਨੂੰ ਕਾਇਮ ਰੱਖਦੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੁੱਚੇ ਖਾਲਸਾ ਪੰਥ ਦੇ ਸਹਿਯੋਗ ਨਾਲ ਹਰ ਸਾਲ ਇਸ ਪਾਵਨ ਸਥਾਨ ਤੇ ਵਿਸਾਖੀ ਦਾ ਦਿਹਾੜਾ ਬੜੀ ਵੱਡੀ ਪੱਧਰ ਤੇ ਮਨਾਇਆ ਜਾਂਦਾ ਹੈ। ਸੋ ਇਸ ਵਾਰੀ ਜੋ ਵਿਸਾਖੀ ਦਾ ਦਿਹਾੜਾ ਗਾ, ਉਹ 13 ਅਪ੍ਰੈਲ ਨੂੰ ਪਾਵਨ ਸਥਾਨ ਤੇ ਮਨਾਇਆ ਜਾ ਰਿਹਾ ਹੈ। 11 ਅਪ੍ਰੈਲ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਣਗੇ। 12 ਅਪ੍ਰੈਲ ਨੂੰ ਦੁਪਹਿਰੇ ਮਹਾਨ ਗੁਰਮਤਿ ਸਮਾਗਮ ਦੀ ਆਰੰਭਤਾ ਹੋਵੇਗੀ। ਸਾਰਾ ਦਿਨ ਸਾਰੀ ਰਾਤ ਗੁਰਮਤਿ ਸਮਾਗਮ ਚੱਲੇਗਾ। 13 ਅਪ੍ਰੈਲ ਨੂੰ ਅੰਮ੍ਰਿਤ ਵੇਲੇ ਤਕਰੀਬਨ 9 ਵਜੇ ਜੀ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਉਪਰੰਤ ਮਹਾਨ ਗੁਰਮਤਿ ਸਮਾਗਮ ਸਾਰਾ ਦਿਨ ਚੱਲੇਗਾ ਅਤੇ ਤਖਤ ਸਾਹਿਬ ਦੇ ਪਾਵਨ ਸਥਾਨਾਂ ਤੋਂ ਮਾਣਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਵਿਸਾਖੀ ਦੇ ਦਿਹਾੜੇ ਤੇ ਕੌਮ ਦੇ ਨਾਂ ਤੇ ਸੰਦੇਸ਼ ਵੀ ਦੇਣਗੇ। ਅਤੇ ਕਲਗੀਧਰ ਪਿਤਾ ਜੀ ਵੱਲੋਂ ਚਲਾਈ ਮਰਜ਼ਾਦਾ ਮਹੱਲੇ ਦੀ ਆਰੰਭਤਾ 14 ਅਪ੍ਰੈਲ ਨੂੰ ਤਖਤ ਸਾਹਿਬ ਜੀ ਤੋਂ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਅਰਦਾਸ ਬੇਨਤੀ ਕਰਕੇ ਮਹੱਲੇ ਦੀ ਆਰੰਭਤਾ ਹੋਵੇਗੀ ਅਤੇ ਗੁਰਦੁਆਰਾ ਮਹੱਲਸਰ ਸਾਹਿਬ ਜਾ ਕੇ ਜੋੜ ਮੇਲੇ ਦੀ ਸੰਪੂਰਨਤਾ ਕੀਤੀ ਜਾਵੇਗੀ ਪਹਿਲੇ, ਦੂਜੇ, ਤੀਜੇ ਸਥਾਨ ਤੇ ਆਉਣ ਵਾਲਿਆਂ ਨੂੰ, ਕਿਉਂਕਿ ਕਲਗੀਧਰ ਪਿਤਾ ਜੀ ਨੇ ਗੁਰਦੁਆਰਾ ਮਹੱਲਸਰ ਸਾਹਿਬ ਵਿਖੇ ਲਾਡਲੀਆਂ ਫੌਜਾਂ ਦੇ ਗੁਰੂ ਕੇ ਪਿਆਰਿਆਂ ਦੇ ਮੁਕਾਬਲੇ ਵੀ ਕਰਾਏ ਗੱਤਕੇ ਦੇ, ਨੇਜੇਬਾਜੀ ਦੇ। ਸੋ ਇਸੇ ਮਰਜ਼ਾਦਾ ਨੂੰ ਕਾਇਮ ਰੱਖਦੇ ਹਾਂ ਮਹੱਲੇ ਵਾਲੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਡਲੀਆਂ ਫੌਜਾਂ ਗੁਰੂ ਕੇ ਪਿਆਰਿਆਂ ਦੇ ਮਹੱਲਸਰ ਸਾਹਿਬ ਜਾ ਕੇ ਜਿਹੜਾ ਮੁਕਾਬਲੇ ਕਰਵਾਏ ਜਾਂਦੇ ਨੇ। ਪਹਿਲੇ, ਦੂਜੇ, ਤੀਜੇ ਸਥਾਨ ਤੇ ਆਉਣ ਵਾਲਿਆਂ ਨੂੰ ਕਲਗੀਧਰ ਪਿਤਾ ਜੀ ਦੀ ਕਿਰਪਾ ਦਾ ਸਦਕਾ ਮਾਣ ਸਨਮਾਨ ਦੇ ਕੇ ਵੀ ਨਿਵਾਜਿਆ ਜਾਂਦਾ ਹੈ। ਸੋ ਖਾਲਸਾ ਜੀ, ਇਹ ਖਾਲਸਾ ਪੰਥ ਦਾ ਚੌਥਾ ਮਹਾਨ ਤਖਤ ਹੈ। ਸਮੁੱਚੀਆਂ ਸੰਗਤਾਂ ਨੂੰ ਵਿਸਾਖੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਬਾ ਜੀ ਹੈੱਡ ਗ੍ਰੰਥੀ ਜੀ। ਤੁਹਾਡੇ ਨਾਲ ਇਤਿਹਾਸ ਜਾਣਨ ਦੀ ਕੋਸ਼ਿਸ਼ ਕੀਤੀ ਅਸੀਂ ਉਹਨਾਂ ਕੋਲੋਂ, ਤੇ ਅਸੀਂ ਅੱਗੇ ਵੀ ਸੰਗਤ ਨੂੰ ਅਵੇਅਰ ਕਰਦੇ ਹਾਂ ਵੀ ਇਤਿਹਾਸ ਬਾਰੇ ਜਾਣਨ ਦੀ ਕੋਸ਼ਿਸ਼ ਕਰੋ, ਕਿ ਆਪਣਾ ਜਿਹੜਾ ਇਤਿਹਾਸ ਆ ਉਹ ਲੋਕ ਭੁੱਲਦੇ ਜਾ ਰਹੇ ਆ, ਕੇਸ ਕਟਾ ਰਹੇ ਆ। ਕਿਉਂ ਕਟਾ ਰਹੇ ਆ? ਅਸੀਂ ਬਾਬਾ ਜੀ ਤੋਂ ਜਾਣਕਾਰੀ ਲਿੱਤੀ ਸਾਰੀ। ਅਸੀਂ ਇਹੀ ਦੁਆ ਕਰਾਂਗੇ ਵੀ ਹਰ ਬੰਦਾ ਇਨਸਾਨ ਨੂੰ ਆਪਣਾ ਜਿਹੜਾ ਇਤਿਹਾਸ ਹੈ ਉਹ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰੋ, ਇਹ ਇਤਿਹਾਸ ਬਾਰੇ ਕੀ ਕੀ ਹੁੰਦਾ ਵਾ। ਤੇ ਇਸੇ ਨਾਲ ਤੁਸੀਂ ਦੇਖਦੇ ਰਹੋ ਚੈਨਲ ਦੇਸ਼ ਦੁਨੀਆ। ਮੈਂ ਸੁਰਿੰਦਰ ਕੁਮਾਰ, ਕੈਮਰਾਮੈਨ ਸਾਹਿਲ ਦੇ ਨਾਲ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਿਆ। ਧੰਨਵਾਦ ਜੀ।